Agri expo ਤੇ ਡੈਰੀ ਟੈਕਨੋਲੋਜੀ ਦੇ ਮੇਲੇ ਤੇ ਆਪਾਂ ਆਏ ਆ ਤੇ ਆਹ ਮੇਨ ਗੇਟ ਤੇ ਨੇ ਜਿਹੜੇ ਟੋਕਨ ਵਗੈਰਾ ਮਿਲਦੇ ਨੇ, ਜਿਹਦੇ 'ਚ ਇਨਾਮ ਵਗੈਰਾ ਨਿਕਲਣੇ ਨੇ। ਤੇ ਗੇਟ ਦੀ ਮੇਨ ਗੇਟ ਦੀ ਐਂਟਰੀ ਤੇ ਜਿਹੜੇ ਟੋਕਨ ਵਗੈਰਾ ਤੁਸੀਂ ਭਰ ਸਕਦੇ ਹੋ, ਜਿਹਦੇ ਵਿੱਚ ਬੰਪਰ ਪ੍ਰਾਈਜ਼ ਮਿਲਣੇ ਨੇ। ਤੀਹ ਜਨਵਰੀ ਤੋਂ ਇੱਕ ਫਰਵਰੀ ਤੱਕ, ਜਿਹੜਾ ਇੱਕ ਫਰਵਰੀ ਤੱਕ ਸਾਰਾ ਇਹ ਚੱਲੂਗਾ ਤੇ ਤਿੰਨੇ ਦਿਨ ਇਨਾਮ ਵਗੈਰਾ ਨਿਕਲਣੇ ਨੇ। ਇੱਥੋਂ ਭਰ ਕੇ ਤੁਸੀਂ ਉਰੇ ਇਹਨੂੰ ਟੋਕਨ ਨੂੰ ਜਮ੍ਹਾਂ ਕਰਾਉਣਾ ਤੇ ਜਿਹੜੇ ਬਕਾਇਦਾ ਇਨਾਮ ਤੁਹਾਨੂੰ ਦਿੱਤੇ ਜਾਣਗੇ ਤੇ ਵਿਜ਼ਟਰਾਂ ਵਾਸਤੇ ਪਾਸ ਵਗੈਰਾ ਜਿਹੜੇ ਨੇ ਇੱਥੋਂ ਹੀ ਮਿਲਣਗੇ ਤੇ ਫਾਰਮਰਾਂ ਬਾਰੇ ਲਈ ਵੀ ਜਿਹੜੇ ਪਾਸ ਨੇ ਇੱਥੋਂ ਹੀ ਮਿਲਦੇ ਨੇ। ਇਹ ਗੇਟ ਨੰਬਰ ਇੱਕ ਦੇ ਸ਼ੁਰੂ 'ਚ ਆ ਸਾਰਾ ਸਿਸਟਮ। ਆਜੋ ਅੱਗੇ ਚੱਲਦੇ ਹਾਂ ਆਪਾਂ, ਬਾਕੀ ਮੇਲਾ ਦੇਖਦੇ ਹਾਂ ਕੀ ਕੀ ਆ ਇੱਥੇ। ਤੀਹ ਜਨਵਰੀ ਤੋਂ ਇੱਕ ਫਰਵਰੀ ਤੱਕ ਚੱਲੂਗਾ ਤੇ ਅੱਜ ਤੀਹ ਜਨਵਰੀ ਆ, ਇਹਦੀ ਸ਼ੁਰੂਆਤ ਹੋ ਚੁੱਕੀ ਆ। ਇੱਥੇ ਦੇਖ ਸਕਦੇ ਹੋ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਟਾਲਾਂ ਨੇ ਅੰਦਰ ਮੌਜੂਦ ਨੇ। T and D electronic system ਵਾਲਿਆਂ ਦੇ ਆਪਾਂ ਚੱਲੇ ਆ ਤੇ ਇਹਨਾਂ ਦੇ ਲੇਜ਼ਰ ਲੈਵਲ ਤੇ ਆਟੋ ਸਟੀਅਰਿੰਗ ਵਗੈਰਾ।
ਦੂਗਾ।
ਹਾਂਜੀ,
ਪਰ ਪਿੱਛੇ ਡਰਾਈਵਰ ਇੱਕ ਵਾਰ ਬੈਠੂਗਾ, ਇਹ ਸਟੀਅਰਿੰਗ ਨੂੰ ਨਹੀਂ ਮੂਵਮੈਂਟ ਕਰੂਗਾ, ਸਟੀਅਰਿੰਗ ਆਪਣੇ ਆਪ ਕਰੂ।
ਹਾਂ, ਓਕੇ, ਬੈਠੂਗਾ ਜ਼ਰੂਰ ਪਰ ਸਟੀਅਰਿੰਗ ਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਬੈਠੂਗਾ ਜ਼ਰੂਰ, ਸਟੀਅਰਿੰਗ ਨੂੰ ਹੱਥ ਲਾਉਣ ਦੀ ਲੋੜ ਨਹੀਂ।
ਓਕੇ, ਚਾਹੇ ਬਿਜਾਈ ਕਰਨੀ ਆ ਆਪਾਂ, ਚਾਹੇ ਵਾਹੁਣਾ, ਕੁਛ ਵੀ ਕਰਨਾ।
ਹਾਂਜੀ, ਬਿਜਾਈ ਕਰ ਲਓ, ਵਾਹੁਣਾ, ਹਾਂਜੀ, ਕੋਈ ਮੱਕੀ ਬੀਜਣੀ ਹੈ, ਕੋਈ ਹੋਰ ਜ਼ਮੀਨ ਬੀਜਣੀ ਆ, ਲਾਈਨਾਂ ਸਿੱਧੀਆਂ ਲੈਣੀਆਂ ਨੇ, ਉਹਦੇ ਵਾਸਤੇ ਬਿਲਕੁਲ ਸਟ੍ਰੇਟ ਚੱਲੂਗਾ ਜੀ।
ਹਾਂਜੀ ਹਾਂਜੀ, ਓਕੇ।
ਹਾਂਜੀ,
ਤੇ ਇਹਨੂੰ ਮੈਨੂਅਲੀ ਵੀ ਕਰ ਸਕਦੇ ਹਾਂ ਆਪਾਂ, ਜਦੋਂ ਲੋੜ ਪੈ ਗਈ ਉਹਨੂੰ ਮੈਨੂਅਲੀ ਕਰ ਲਓ।
ਮੈਨੂਅਲੀ ਵੀ ਕਰ ਸਕਦੇ ਆਟੋ ਆ। ਹਾਂਜੀ, ਇਹਨੂੰ ਮੈਨੂਅਲ ਮੈਨੂਅਲੀ ਕਰ ਲਓ, ਆਟੋ ਵੀ ਕਰ ਸਕਦੇ ਹੋ।
ਹਾਂਜੀ, ਓਕੇ
ਇਹਦੀ ਸਾਰੀ ਆਪਸ਼ਨ ਹੈਗੀ ਉਹਦੇ 'ਚ, ਬਾਅਦ ਵਿੱਚ ਉਹ ਨੇ ਸਰਕਲ, ਉਹਦੇ ਕ੍ਰੋਸ ਆਉਂਦੇ ਨੇ ਸਾਰੇ।
ਓਕੇ, ਹਾਂਜੀ,
ਇਹ ਇਸ ਵੀ ਲਾਈਨ 'ਚ ਵੀ ਚੱਲੂਗਾ, ਇਹ 'ਚ ਵੀ ਚੱਲਦਾ। ਆਹ ਸਾਰੀਆਂ ਸਰਕਲ ਨੇ, ਸਾਰੀਆਂ ਆਪਸ਼ਨਾਂ ਹੈਗੀਆਂ ਨੇ।
ਹੂੰ, ਕਿਸੇ ਵੀ ਟਰੈਕਟਰ 'ਤੇ ਜਿਹੜਾ ਇਹਨੂੰ ਆਪਾਂ ਲਾ ਸਕਦੇ ਹਾਂ।
ਕਿਸੇ ਹਾਂਜੀ, ਕਿਸੇ ਤੇ ਵੀ ਲਾ ਸਕਦੇ।
ਓਕੇ
ਮੱਛੀ ਮੋਟਰ ਕਹਿੰਦੇ ਆਪਾਂ।
ਓਕੇ, ਹਾਂਜੀ,
ਇਹਦੇ ਨਾਲ ਚੌਦਾਂ ਫੁੱਟ ਪਾਈਪ ਹੈ ਜੀ ਤੇ ਮੋਟਰ ਹੈ ਪਚਵੰਜਾ ਐਮ ਐਮ ਚ, ਥੱਲੇ ਫਿਲਟਰ ਵੀ ਹੈ, ਗੰਨ ਵੀ ਹੈ।
ਹੂੰ ਹੂੰ ਹੂੰ,
ਕੁੱਲ ਪੱਚੀ ਸੌ ਰੁਪਏ ਦਾ ਸਿਸਟਮ ਹੈ ਇਹ।
ਹਾਂਜੀ,
ਇੱਕ ਮਿੰਟ ਦਾ ਪੱਚੀ ਤੋਂ ਤੀਹ ਲੀਟਰ ਇਹ ਤੇਲ ਪਾਉਂਦਾ।
ਓਕੇ,
ਹਾਂ, ਮੰਨ ਲਓ ਵੀ ਆਪਣਾ ਛੋਟੇ ਕਿਸਾਨ ਵਾਸਤੇ ਬਹੁਤ ਬੈਸਟ ਆਈਟਮ ਹੈ, ਘੱਟ ਪੈਸਿਆਂ 'ਚ ਵਧੀਆ ਵਾਰੰਟੀ ਚ ਆਏ ਨਹੀਂ, ਹਲਕੀ ਆਈਟਮ ਨਹੀਂ ਹੈਗੀ, ਹਲਕੀ ਆਈਟਮ ਹੈ ਜਿਹੜੀ ਇਹ 'ਚ।
ਹੂੰ, ਢੋਲ 'ਚੋਂ ਚੱਲੂਗਾ ਸਿੱਧਾ ਇਹ।
ਮਿਕਸਚਰ ਲਈ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਸੰਨੀ ਰਲਾਉਣ ਵਾਸਤੇ ਇਹਨੂੰ ਯੂਜ਼ ਕਰਦੇ ਹਾਂ।
ਠੀਕ ਆ ਜੀ,
ਠੀਕ ਹੈ ਜੀ। ਇਹਦੇ ਵਿੱਚ ਨੀਚੇ ਲੋਡ ਸੈੱਲ ਲੱਗੇ ਨੇ। ਲੋਡ ਸੈੱਲ ਦਾ ਮਤਲਬ ਕੀ ਹੈ? ਜਿਵੇਂ ਡਾਇਰੀ ਫਾਰਮ ਦੇ ਵਿੱਚ ਕੀ ਆ, ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਲਈ weight wise ਮੰਨ ਲਓ ਕਿੰਨਾ ਆਪਾਂ ਕੀ ਪਾਉਣਾ, ਕਿੰਨੀ ਫੀਡ ਪਾਉਣੀ ਹੈ, ਕਿੰਨੇ ਕੇਜੀ, ਉਹ ਸਾਰਾ ਮੀਟਰ ਦੇ ਵਿੱਚ ਆਈ ਜਾਊਗਾ।
ਮਿਕਸ ਕਰ। ਠੀਕ ਆ ਜੀ,
ਮੰਨ ਲਓ ਤੁਸੀਂ ਦਸ ਕੇਜੀ ਐਡ ਕਰਿਆ, ਵੀਹ ਕੇਜੀ ਐਡ ਕਰਿਆ, ਠੀਕ ਹੈ, ਉਹ ਤੋਂ ਬਾਅਦ ਸਾਈਲੇਜ ਕਿੰਨਾ ਐਡ ਕਰਨਾ, ਉਹ ਸਾਰੀਆਂ ਚੀਜ਼ਾਂ ਤੁਸੀਂ ਵੇਟ ਕਰਕੇ ਮਿਕਸ ਕਰ ਸਕਦੇ ਹੋ।
ਹਾਂਜੀ, ਅੱਛਾ ਜੀ,
ਤੇ ਉਹ ਤੋਂ ਬਾਅਦ ਕੀ ਹੈ, ਇਹਦੇ ਆਟੋਮੈਟਿਕ ਗੇਟ ਚੱਕਿਆ ਜਾਊਗਾ ਇਹਦਾ, ਸਸਪੈਂਸਰ ਹੈ। ਇਹਦੇ ਨਾਲ ਕੀ ਹੈ ਕਿ ਇਹਨੂੰ ਜਿੰਨਾ ਤੁਸੀਂ ਵਧਾਉਣਾ, ਅੰਦਰ ਔਗਰ ਚੱਲਦਾ ਰਹੂਗਾ, ਔਗਰ ਲੱਗਿਆ ਹੋਇਆ।
ਓਕੇ, ਠੀਕ ਆ ਜੀ।
ਤੇ ਸਭ ਤੋਂ ਜ਼ਿਆਦਾ ਇਹਦੀ ਖਾਸੀਅਤ ਕੀ ਹੈ, ਜਿਹੜੀ ਸ਼ਕਤੀਮਾਨ ਦੀ ਟੀ ਐਮ ਆਰ ਆ, ਕਿ ਇਹਦੇ ਵਿੱਚ ਮੰਨ ਲਓ ਜੇ ਤੁਸੀਂ ਜਿਹੜਾ ਗ੍ਰੀਨ ਹੋ ਗਿਆ ਫੋਡਰ ਆਪਣਾ, ਹਰਾ ਚਾਰਾ ਹੋ ਗਿਆ, ਜਿਵੇਂ ਬਰਸੀਨ ਹੋ ਗਿਆ, ਬਰਸੀਨ ਵੀ ਜੇ ਮਿਕਸ ਕਰਾਂਗੇ ਨਾ ਤਾਂ ਉਹਦਾ ਅਰਕ ਨਹੀਂ ਨਿਕਲੂਗਾ।
ਹਾਂਜੀ। ਓਕੇ, ਇਹ ਪਾਣੀ ਜਾਂ ਨਹੀਂ ਕੱਢੂਗਾ ਉਹਨੂੰ।
ਮੋਸਟਲੀ ਬਾਕੀ ਜਿਵੇਂ ਮਾਰਕੀਟ 'ਚ ਹੋਰ ਜੀ ਟੀ ਐਮ ਆਰ ਆ, ਜਦੋਂ ਔਗਰ ਦੇ ਨਾਲ ਲਿਪਟੀ ਜਾਊਗਾ ਉਹਦਾ ਰਸਾ ਜਿਹਾ ਚੋਣ ਲੱਗ ਜਾਣਾ। ਆਪਾਂ ਸਿੱਧੀ ਸਿੰਪਲ ਗੱਲ ਕਰੀਏ, ਇਹਦੇ ਵਿੱਚ ਕੀ ਹੈ ਕਿ ਅਰਕ ਨਹੀਂ ਨਿਕਲੂਗਾ, ਟੋਟਲ ਮਿਕਸ ਕਰਨੀ।
ਹੂੰ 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 ਠੀਕ ਆ ਜੀ।
ਹਾਂਜੀ, ਤੇ ਇਹ ਲੋਡਰ ਵਾਸਤੇ ਲੋਡਿੰਗ ਲਈ ਲੋਡਰ ਲਾਇਆ ਹੋਇਆ, ਹਾਈਡ੍ਰੋਲਿਕ ਲੋਡਰ।
ਹੂੰ।
ਇਹਦੇ ਵਿੱਚ ਤੁਸੀਂ ਇਹ ਤੋਂ ਬਿਨਾਂ ਵੀ ਮਿਲ ਜਾਂਦੀ ਹੈ, ਆਪਸ਼ਨਸ ਹੈਗੀਆਂ ਨੇ, ਠੀਕ ਹੈ।
ਅੱਛਾ ਜੀ। ਹੂੰ।
ਇੱਕ ਇਹਦੇ ਵਿੱਚ ਹੋਰ ਆਪਸ਼ਨਸ ਕੀ ਨੇ ਕਿ ਇਹ ਤਿੰਨ ਤਰ੍ਹਾਂ ਦੀ ਹੈ, ਵਿਦਆਊਟ ਟਰੈਕਟਰ ਮੋਟਰ ਨਾਲ ਲੈ ਸਕਦੇ ਹੋ ਤੁਸੀਂ, ਵਿਦਆਊਟ ਲੋਡਰ ਲੈ ਸਕਦੇ ਹੋ।
ਓਕੇ।
ਇਨ ਕੇਸ ਤੁਸੀਂ ਟਰੈਕਟਰ ਨਾਲ ਚਲਾਉਣਾ ਚਾਹੁੰਦੇ ਹੋ ਤਾਂ ਟਰੈਕਟਰ ਨਾਲ ਚਲਾ ਸਕਦੇ ਹੋ, ਇਹਨੂੰ ਪੀਟੀਓ ਆਪਰੇਟ ਕਰ ਸਕਦੇ ਹੋ।
ਪੀਟੀਓ ਨਾਲ ਚੱਲੂਗੀ।
ਜੇ ਤੁਸੀਂ ਮੰਨ ਲਓ ਮੋਟਰ ਨਾਲ ਕਰਨਾ ਚਾਹੁੰਦੇ ਹੋ ਸਿੰਗਲ ਜਗ੍ਹਾ ਤੇ, ਟਰੈਕਟਰ ਨਾਲ ਕੀ ਹੈ ਕਿ ਮੂਵੇਬਲ ਰਹੂਗੀ, ਮੋਟਰ ਨਾਲ ਕੀ ਹੈ ਕਿ ਸਿੰਗਲ ਜਗ੍ਹਾ ਫਿਕਸ ਰਹੂਗੀ, ਤੁਸੀਂ ਮੂਵ ਨਹੀਂ ਕਰ ਸਕਦੇ ਉਹਨੂੰ।
ਹੂੰ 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 ਮੋਟਰ ਤੇ ਫਿਰ ਆ ਚੱਲੂਗਾ ਜਗਾੜਮੈਂਟ?
ਸਾਰਾ ਕੁਝ ਚੱਲੂਗਾ, ਅਲੱਗ-ਅਲੱਗ ਤਾਂ ਮੋਟਰ ਆਉਣਗੀਆਂ, ਕਿਉਂਕਿ ਉਹਨੂੰ ਪਾਵਰ ਹੀ ਦੇਣੀ ਹੈ, ਹਾਈਡ੍ਰੋਲਿਕ ਹੀ ਲੱਗਿਆ ਵਾ ਨਾ, ਹਾਈਡ੍ਰੋਲਿਕ ਪਾਵਰ ਚਲੇ ਜਾਊਗੀ, ਮੋਟਰ ਹਾਈਡ੍ਰੋਲਿਕ ਨੂੰ ਚਲਾਊਗੀ, ਉਸ ਤੋਂ ਬਾਅਦ ਸਾਰੀਆਂ ਪਾਵਰਾਂ ਚੱਲਣਗੀਆਂ।
ਹਾਂਜੀ। ਓਕੇ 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 ਓਕੇ। ਹਾਂਜੀ। ਠੀਕ ਹੈ। ਇਹ ਜਿਹੜਾ ਹਾਈਡ੍ਰੋਲਿਕ ਵਾਲਾ ਰੂਟਾਵੇਟਰ ਆ, ਕਿਉਂਕਿ ਦੋਵੇਂ ਪਾਸਿਓਂ ਚੱਕਿਆ ਜਾਊ ਇਹ, ਆਉਣ ਜਾਣ ਨੂੰ ਜਿਹੜਾ ਸੌਖਾ ਰਹੂਗਾ, ਦੋਵੇਂ ਪਾਸਿਓਂ ਚੱਕ ਕੇ ਇਕੱਠਾ ਹੋ ਜਾਊਗਾ, ਕਿਉਂਕਿ ਐਡਾ ਚੌੜਾ ਸੜਕ ਤੇ ਤਾਂ ਲੰਘ ਨਹੀਂ ਸਕਦਾ।
ਸਾਨੂੰ ਪ੍ਰਾਈਮ ਜਾਂ ਕੁਛ ਕਰਕੇ
ਇਹ ਰੋਟਰੀ ਡਿਸਕ ਹੈਰੋ ਹੈ ਜੀ। ਦੇਖੋ, ਜਿਵੇਂ ਆਪਣਾ ਪ੍ਰਾਇਮਰੀ ਟਿਲੇਜ ਦਾ ਕੰਮ ਕਰਦੇ ਸੀ ਪਹਿਲਾਂ, ਕਲਟੀਵੇਟਰ ਕਰਦੇ ਸੀ, ਇਹ ਵੀ ਪ੍ਰਾਇਮਰੀ ਟਿਲੇਜ ਤੇ ਸੈਕੰਡਰੀ ਟਿਲੇਜ ਦੋਨਾਂ ਦਾ ਕੰਮ ਕਰਦੇ ਨੇ।
ਹਾਂਜੀ। ਠੀਕ ਹੈ ਜੀ।
ਮਿੱਟੀ ਪਲਟਣ 'ਚ ਸਭ ਤੋਂ ਵਧੀਆ ਡਿਸਕਾਂ ਕੰਮ ਕਰਦੀਆਂ ਨੇ। ਪਹਿਲਾਂ ਡਿਸਕ ਘਸੀਟਵੀਂ ਹੁੰਦੀ ਸੀਗੀ ਜੀ, ਇਹ ਪੀਟੀਓ ਨਾਲ ਚੱਲਦੀ ਹੈ ਜੀ।
ਹਾਂਜੀ। ਇਹ ਪੀਟੀਓ ਨਾਲ। ਓਕੇ।
ਇੰਜਨ ਦੇ ਪੰਜ ਸੌ ਚਾਲੀ, ਪੀਟੀਓ ਦੇ ਪੰਜ ਸੌ ਚਾਲੀ ਚੱਕਰਾਂ ਨਾਲ ਥੱਲੇ ਦੇ ਇੱਕ ਸੌ ਨੱਬੇ ਚੱਕਰ ਹੋ ਜਾਂਦੇ ਨੇ ਜੀ।
ਹਾਂਜੀ।
ਪਰ ਬਹੁਤ ਵਧੀਆ ਮਿੱਟੀ ਪਲਟਣ ਦਾ ਕੰਮ ਕਰਦੀ ਹੈ।
ਹੂੰ ਟਰੈਕਟਰ ਲੋਡ ਵੀ ਘੱਟ ਲੈਂਦਾ ਹੋਊਗਾ ਇਹਦੇ ਨਾਲ।
ਔਰ ਇਹ ਟਰੈਕਟਰ ਦੇ ਬਿਲਕੁਲ ਟਰੈਕਟਰ ਲੋਡ ਤਾਂ ਮੰਨਦਾ ਜ਼ਰੂਰ ਹੈ, ਲੇਕਿਨ ਜ਼ਮੀਨ ਬਣਾਉਣ ਵਾਸਤੇ ਜੋ ਸਾਨੂੰ ਚੀਜ਼ ਚਾਹੀਦੀ ਸੀ, ਉਹ ਇਸ ਮਸ਼ੀਨ ਦੇ ਵਿੱਚ ਹੈ।
ਹੂੰ ਕਿੰਨੇ ਐਚ ਪੀ ਤੱਕ ਟਰੈਕਟਰ ਇਹਨੂੰ ਚਲਾਉਂਦਾ ਜੀ?
ਇਹ ਪੰਤਾਲੀ ਹਾਰਸ ਪਾਵਰ ਤੋਂ ਉੱਪਰ ਦਾ ਟਰੈਕਟਰ ਨੂੰ ਚਲਾਏਗਾ। ਇਹ ਸੱਤ ਡਿਸਕ ਵੀ ਆਉਂਦਾ, ਛੇ ਡਿਸਕ ਵੀ ਆਉਂਦਾ ਤੇ ਨੌ ਡਿਸਕ ਵੀ ਆਉਂਦਾ।
ਠੀਕ ਹੈ ਜੀ, ਛੇ ਤੋਂ ਨੌ ਤੱਕ ਆਉਂਦਾ।
ਹਾਂ, ਪਿੱਛੇ ਇਹਨੂੰ ਬੈਲੈਂਸ ਕਰਨ ਲਈ ਤੁਸੀਂ ਦੇਖ ਰਹੇ ਹੋਵੋਗੇ ਕਿ ਇਹ ਆਫਸੈਟ ਬਣਿਆ ਹੋਇਆ, ਇਹ ਟਰੈਕਟਰ ਦੇ ਨਾਲ ਚੱਲਦਾ ਹੈ ਜੀ।
ਓਕੇ ਜੀ।
ਤੇ ਆਫਸੈਟ ਹੈ, ਨਾਲ ਇਹਦੇ ਅਸੀਂ ਕੂਲਟਰ ਲਗਾਇਆ ਹੋਇਆ ਜੀ, ਜਿਹੜੀ ਜਿਹੜਾ ਕਿ ਇਹਦੇ ਸਾਈਡ ਥਰਸਟ ਨੂੰ ਘੱਟ ਕਰਦਾ ਹੈ ਤੇ ਪਾਵਰ ਦਿੰਦਾ ਅੱਗੇ ਟਰੈਕਟਰ ਨੂੰ ਅੱਗੇ ਵਧਣ ਵਾਸਤੇ ਜੀ।
ਠੀਕ ਹੈ ਜੀ। ਓਕੇ।
ਇਹ ਮਤਲਬ ਟਰੈਕਟਰ ਨੂੰ ਹੌਲਾ ਚਲਾਉਂਦਾ ਜੀ, ਬਹੁਤ ਵਧੀਆ ਕੰਮ ਕਰਦਾ ਤੇ ਡੀਜ਼ਲ ਦੀ ਖਪਤ ਇਹਦੇ ਨਾਲ ਘੱਟ ਹੁੰਦੀ, ਕੰਮ ਬਹੁਤ ਵਧੀਆ ਹੁੰਦਾ।
ਹੂੰ ਕੰਮ ਵਧੀਆ ਹੁੰਦਾ ਤੇ ਤੇਲ ਆ ਜਿਹੜਾ ਘੱਟ ਖਪਤ ਹੁੰਦੀ।
ਹਾਂਜੀ, ਘੱਟ, ਹਾਂਜੀ। ਕਿਸ
ਹੋਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੀ ਜਿਹੜੀਆਂ?
ਹੁਣ ਆਹ ਦੇਖੋ, ਸਭ ਤੋਂ ਵਧੀਆ ਗੱਲ ਹੈ ਜੀ, ਆ ਹੁਣ ਸ਼ੂਗਰ ਕੇਨ ਵੀਡਰ ਹੈ ਜੀ। ਹੁਣ ਖਰਪਤਵਾਰ ਜਿੰਨੀ ਖੇਤੇ ਗੰਨੇ ਦੇ ਖੇਤ ਚ ਆਂਦੀ ਹੈ ਜੀ, ਹਾਂ, ਗੁਡਾਈ ਵਾਸਤੇ ਇਹ ਚੌਦਾਂ ਇੰਚ ਤੋਂ ਲੈ ਕੇ ਬੱਤੀ ਇੰਚ ਤੱਕ ਨੂੰ ਐਡਜਸਟ ਕੀਤਾ ਜਾ ਸਕਦਾ ਹੈ।
ਗੁਡਾਈ ਵਾਸਤੇ।
ਜਿਵੇਂ ਗੰਨਾ ਅਸੀਂ ਅੱਜ ਤੱਕ ਬੀਜਦੇ ਹਾਂ ਜੀ ਤੇ ਦੋ ਫੁੱਟ ਤੇ, ਢਾਈ ਫੁੱਟ ਤੇ, ਤਿੰਨ ਫੁੱਟ ਤੇ।
ਠੀਕ ਆ। ਹਾਂਜੀ।
ਹੁਣ ਜਿਵੇਂ ਆਪਣੇ ਪੰਜਾਬ 'ਚ ਹੈ ਜੀ, ਤਿੰਨ ਫੁੱਟ ਤੇ ਗੰਨਾ ਬੀਜਦੇ, ਤੇ ਇਹਨੂੰ ਛੱਤੀ ਇੰਚ ਰੋ ਟੂ ਰੋ ਆਪਾਂ ਸੈਟਿੰਗ ਕਰ ਸਕਦੇ ਹਾਂ ਜੀ। ਕਿਸ
ਜਿਵੇਂ ਲੇਬਰ ਦੀ ਆ ਜਿਹੜੀ ਅੱਜ ਦੇ ਟਾਈਮ 'ਚ ਬਹੁਤ ਕਮੀ ਆ, ਤੇ ਇਹ ਚੀਜ਼ਾਂ ਬਹੁਤ ਕੰਮ ਆ ਸਕਦੀਆਂ ਨੇ।
ਬਹੁਤ ਕਮੀ ਹੈ ਜੀ। ਆਉਣ ਵਾਲੇ ਟਾਈਮ 'ਚ ਅਸੀਂ ਇਹਦੇ ਉੱਤੇ ਰੇਹ ਦਾ ਟੈਂਕ ਵੀ ਲਗਾ ਦਾਂਗੇ, ਜਿਹਦੇ ਕਰਕੇ ਕੀ ਹੈ ਜੀ, ਇਹ ਰੇਹ ਵੀ ਨਾਲ ਦੀ ਨਾਲ ਪਾ ਦੇਗਾ, ਜਿਹਦੇ ਕਿ ਇੱਕੋ ਹੀ ਬੰਦਾ ਸਾਰੇ ਕੰਮ ਕਰ ਸਕਦਾ ਹੈ।
ਓਕੇ।
ਟਰੈਕਟਰ ਡਰਾਈਵਰ ਤੋਂ ਤੋਂ ਹੀ ਸਾਰੀ ਚੀਜ਼ ਦਾ ਕੰਟਰੋਲ ਹੋ ਜਾਏਗਾ ਜੀ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਆਹ ਕੀ ਚੀਜ਼ ਆ ਜੀ?
ਇਹ ਰੀਪਰ ਬਾਈਂਡਰ ਹੈ ਜੀ, ਇਹ ਨਵਾਂ ਇਜਾਦ ਕੀਤਾ ਹੈ ਜੀ। ਤਾਂ ਕਿ ਤੁਸੀਂ ਜਾਣਦੇ ਹੋ ਅੱਜ ਕੱਲ੍ਹ ਕੀ ਮੈਕਨਾਈਜੇਸ਼ਨ ਤੇ ਅ, ਇਸ ਸਮੇਂ ਟੌਪ ਦੇ ਉੱਤੇ ਹੈ ਜੀ। ਮੈਨ ਪਾਵਰ ਦਾ ਮਿਲਣਾ ਬਹੁਤ ਮੁਸ਼ਕਿਲ ਹੋਇਆ ਪਿਆ ਜੀ।
ਹਾਂਜੀ।
ਨਾਲ ਅੱਜ ਕੱਲ੍ਹ ਜਿਵੇਂ ਮੌਸਮ ਇੱਕਦਮ ਚੇਂਜ ਹੁੰਦਾ ਜੀ, ਇਹ ਕੀ ਕਰਦਾ ਜੀ, ਜਿੱਦਾਂ ਜਿੱਦਾਂ ਫਸਲ ਕਟਾਈ ਕਰਦਾ ਹੈ ਤੇ ਨਾਲ ਹੀ ਨਾਲ ਉਹਦੀ ਗੱਡ ਬਣਾ ਕੇ ਸਾਈਡ ਤੇ ਸਿੱਟ ਦਿੰਦਾ ਜੀ।
ਹਾਂਜੀ। ਓਕੇ।
ਉਹ ਥ੍ਰੈਸ਼ਿੰਗ ਨਾਲ ਬੜਾ ਤੁਸੀਂ ਅੱਛਾ ਕੰਮ ਕਰ ਸਕਦੇ ਹੋ। ਇਹ ਪ੍ਰਾਇਮਰੀ ਹੈ। ਇਹਦੇ ਨਾਲ ਕੀ ਤੁਹਾਡੀ ਵੇਸਟੇਜ, ਜਿਹੜੀ ਲੇਬਰ ਦੀ ਵੇਸਟੇਜ ਹੈ, ਮੈਨ ਪਾਵਰ ਦੀ ਜ਼ਰੂਰਤ ਨਹੀਂ ਹੈ ਜੀ।
ਹਾਂਜੀ।
ਤੀਸਰਾ, ਇੰਸਟੈਂਟ ਕੰਮ ਹੋ ਜਾਂਦਾ, ਨਾਲ ਦੇ ਨਾਲ ਤੁਸੀਂ ਥ੍ਰੈਸ਼ਿੰਗ ਵੀ ਤੇ ਕਰ ਸਕਦੇ, ਟਾਈਮ ਬਹੁਤ ਬਚਤ ਕਰਦਾ।
ਟਾਈਮ ਬਚਦਾ ਜੀ। ਠੀਕ ਹੈ ਜੀ।
ਤੇ ਇਹ ਜਿਹੜੀ ਮਸ਼ੀਨਰੀ ਅੱਜ ਦੇ ਟਾਈਮ ਵਿੱਚ ਹੈ, ਮਾਡਰਨ ਮਸ਼ੀਨਰੀ ਹੈ ਜੀ। ਗੰਢ ਬਣਦਾ ਜੀ, ਗੰਢ ਬਣ ਕੇ ਸਾਰਾ ਉਹਨੂੰ ਇਕੱਠਾ ਕਰ ਦਿੰਦਾ ਜੀ।
ਓਕੇ।
ਹਾਂਜੀ। ਸਭ ਤੋਂ ਵਧੀਆ ਗੱਲ ਹੈ ਕਿ ਕਿਸਾਨ ਦੀ ਸਹੂਲੀਅਤ ਵਾਸਤੇ ਸਾਰੀਆਂ ਚੀਜ਼ਾਂ ਬਣੀ ਜਾ ਰਹੀਆਂ ਨੇ ਜੀ।
ਠੀਕ।
ਇੱਕ ਸਾਡੀ ਮੈਨ ਪਾਵਰ ਦੀ ਜਿਹੜੀ ਕਮੀ ਹੈ, ਉਹਨੂੰ ਇਹ ਮਸ਼ੀਨਾਂ ਪੂਰੀਆਂ ਕਰ ਰਹੀਆਂ।
ਹਾਂਜੀ ਹਾਂਜੀ। ਹੂੰ, ਲੋਡ ਵੀ ਬਹੁਤ ਆ ਜੀ, ਕਿਉਂਕਿ ਲੇਬਰ ਦੀ ਕਮੀ ਬਹੁਤ ਜ਼ਿਆਦਾ।
ਹਾਂਜੀ ਹਾਂ, ਇਸ ਤੋਂ ਅ, ਵਧੀਆ ਇੱਕ ਚੀਜ਼ ਹੋਰ ਦਿਖਾਵਾਂਗੇ ਤੁਹਾਨੂੰ ਜੀ। ਆਹ ਰੋਟੋ ਕਲਟੀਵੇਟਰ, ਇਹ ਬਹੁਤ ਹੀ ਯੂਨੀਕ ਚੀਜ਼ ਹੈ ਜੀ। ਇਹ ਆ- ਹਾਂ, ਕਲਟੀਵੇਟਰ ਦੇ ਪਿੱਛੇ ਰੋਟਾਵੇਟਰ ਹੈ।
ਓਕੇ, ਇਹ ਅੱਗੇ ਅੱਗੇ ਕਲਟੀਵੇਟਰ ਚੱਲੂਗਾ, ਇਹਦੇ ਪਿੱਛੇ ਰੋਟਾਵੇਟਰ।
ਇਹ ਰੋਟਾਵੇਟਰ ਤੇ ਲੋਡ ਵੀ ਘੱਟ ਪਏਗਾ। ਦੂਸਰੀ ਜਿਹੜੀ ਬੜੀ ਪਥਰੀਲੀ ਜ਼ਮੀਨ ਹੈ ਜਿਹਦੇ ਉਹਦੇ ਵਿੱਚ ਸਾਨੂੰ ਅੱਛਾ ਕੰਮ ਕਰੇਗਾ। ਅੱਜ ਐਮਪੀ ਸਟੇਟ ਦੇ ਵਿੱਚ ਸਾਡਾ ਨੰਬਰ ਇੱਕ ਇਹ ਕਲਟੀਵੇਟਰ ਵਿਕ ਰਿਹਾ ਜੀ, ਔਰ ਪੰਜਾਬ 'ਚ ਇਹਦੀ ਵਰਤੋਂ ਸ਼ੁਰੂ ਹੋ ਚੁੱਕੀ ਹੈ ਜੀ।
ਠੀਕ ਹੈ ਜੀ। ਓਕੇ।
ਹਾਂਜੀ, ਹੈਵੀ ਡਿਊਟੀ ਹੈ ਜੀ ਬਿਲਕੁਲ। ਇਹਨੂੰ ਵੀ ਆਪਣਾ ਪੰਤਾਲੀ ਹਾਰਸ ਪਾਵਰ ਤੋਂ ਉੱਪਰ ਦਾ ਟਰੈਕਟਰ ਨੂੰ ਚਲਾਉਂਦਾ ਹੈ ਜੀ।
ਕੀ ਪ੍ਰਾਈਜ਼ ਇਹਦਾ ਰੱਖਿਆ ਤੁਸੀਂ?
ਇਹ ਅ, ਦੇਖੋ ਜੀ, ਜਿਵੇਂ ਇਹ ਆਪਣਾ ਅਲੱਗ-ਅਲੱਗ ਸਾਈਜ਼ 'ਚ ਅਵੇਲੇਬਲ ਹੈ, ਪੰਜ ਫੁੱਟ 'ਚ ਹੈ, ਸਾਢੇ ਪੰਜ ਫੁੱਟ ਹੈ, ਛੇ ਫੁੱਟ 'ਚ ਹੈ, ਸੱਤ ਫੁੱਟ 'ਚ ਹੈ। ਇਸ ਟਾਈਮ ਤੁਹਾਡੇ ਸਾਹਮਣੇ ਸੱਤ ਫੁੱਟ ਦਾ ਲੱਗਿਆ ਹੋਇਆ ਹੈ ਜੀ, ਜਿਹਦਾ ਪ੍ਰਾਈਸ ਲਗਭਗ ਇੱਕ ਲੱਖ ਅਠਾਈ ਹਜ਼ਾਰ ਰੁਪਏ ਹੈ ਜੀ ਅੱਜ ਦੇ।
ਓਕੇ।
ਹਾਂਜੀ, ਇਹ ਡੀਲਰ ਪ੍ਰਾਈਸ ਹੈ ਜੀ। ਅਗਰ ਅਸੀਂ ਕਸਟਮਰ ਕੋਲ ਜਾਏਗਾ ਤਾਂ ਘੱਟੋ ਘੱਟ ਡੇਢ ਲੱਖ ਰੁਪਏ ਦਾ ਹੋਏਗਾ।
ਠੀਕ ਹੈ ਜੀ।
ਹਾਂਜੀ, ਇਹ ਪ੍ਰਾਈਮ ਇੰਪਲੀਮੈਂਟ ਹੈ, ਇਸ ਸਾਲ ਅਸੀਂ ਇਜਾਦ ਕੀਤਾ ਹੈ ਜੀ, ਔਰ ਘੱਟੋ ਘੱਟ ਅਸੀਂ ਡੇਢ ਹਜ਼ਾਰ ਦੇ ਕਰੀਬ ਅਸੀਂ ਐਮਪੀ ਸਟੇਟ ਦੇ ਵਿੱਚ ਇਹਨੂੰ ਵੇਚ ਚੁੱਕੇ ਹਾਂ।
ਹਾਂਜੀ। ਓਕੇ।
ਹਾਂਜੀ।
ਠੀਕ ਹੈ।
ਹਾਂਜੀ,
ਜਿਹੜਾ ਚਾਰ ਆ ਉਹ ਅਲੱਗ ਕਰ ਦੂਗੀ ਤੇ ਛੱਲੀਆਂ ਤੋੜ ਦੂਗੀ ਅੱਡ।
ਚਾਰ ਅਲੱਗ ਕਰ ਦੂਗੀ ਤੇ ਛੱਲੀਆਂ ਅਲੱਗ ਕਰ ਦੂਗੀ। ਹਾਂ, ਇਹਦੇ ਨਾਲ ਕਨਵੇਅਰ ਲੱਗਦੀ ਆ।
ਹਾਂਜੀ।
ਜਿੱਥੇ ਟਰੈਕਟਰ ਦੀ ਛਤਰੀ ਹੁੰਦੀ ਆ, ਉੱਥੇ ਟੋਕਰੀ ਛੋਟੀ ਫਿੱਟ ਹੋ ਜਾਂਦੀ, ਉਹ 'ਚ ਛੱਲੀਆਂ ਪੈਂਦੀਆਂ ਨੇ, ਤੇ ਜਿਹੜੀ ਵੱਡੀ ਟੋਕਰੀ ਉਹਦੇ ਵਿੱਚ ਚਾਰਾ ਪੈਂਦਾ ਬਾਈ।
ਅੱਛਾ ਜੀ। ਠੀਕ ਆ ਜੀ।
ਹਾਂਜੀ,
ਕੀ ਇਹਦੀ ਰੇਂਜ ਵਗੈਰਾ ਜੀ?
ਇਹ ਵੀਰੇ ਤੇਰਾਂ ਲੱਖ ਦੀ ਹੈ ਕੰਪਲੀਟ ਜੀ।
ਓਕੇ।
ਹਾਂਜੀ,
ਠੀਕ ਆ ਜੀ। ਹੋਰ ਆਪਣੇ ਕੋਲ ਕਿਹੜੀ ਕਿਹੜੀ ਆਈਟਮ ਆ ਜੀ?
ਇਹ ਵੀਰੇ ਆਪਣੀ ਸਾਈਲੇਜ ਕਟਰ ਆ ਜੀ ਇਹ।
ਹਾਂਜੀ।
ਠੀਕ ਹੋ ਗਿਆ ਨਾ ਪ੍ਰਿੰਟ ਇਹ? ਹਾਂ, ਇਹ ਮਤਲਬ ਸਾਢੇ ਛੇ ਫੁੱਟ ਦੇ ਵਿੱਚ ਆ ਗਿਆ ਤਿੰਨ ਰੋਲ ਦੇ ਵਿੱਚ, ਤੇ ਦੂਜੀ ਆਪਣੇ ਲਵੇ ਉਹ ਚਾਰ ਰੋਲ ਦੇ ਵਿੱਚ।
ਹਾਂਜੀ। ਓਕੇ, ਅੱਛਾ ਜੀ।
ਇਹਦੇ ਵਿੱਚ ਦੋ ਮਾਡਲ ਆ ਗਏ ਆਪਣੇ ਲਵੇ, ਊਂ ਤਾਂ ਵੈਸੇ ਤਿੰਨ ਨੇਗੇ।
ਹਾਂਜੀ।
ਸੱਠ ਕਿਲੋ, ਸੌ ਕੇ ਜੀ ਤੇ ਚਾਰ ਸੌ ਕੇ ਜੀ।
ਓਕੇ।
ਤੇ ਇਹਦੇ ਵਿੱਚ ਆ ਜਾਂਦੀ ਆ, ਜਿਵੇਂ ਇਹ ਕਨਵੇਅਰ 'ਚ ਆ ਗਿਆ, ਇਹ 'ਚ ਮਾਲ ਮਤਲਬ ਟਰਾਲੀ ਦੀ ਲਿਫਟ ਚੱਕੀ ਜਾਂਦੀ ਹੈਗੀ।
ਹਾਂਜੀ। ਅੱਛਾ ਜੀ।
ਤੇ ਇੱਕ ਇਹਦੇ 'ਚ ਆ ਜਾਂਦਾ ਹੋਪਰ ਦੇ ਵਿੱਚ, ਉਹ 'ਚ ਮਾਲ ਸਾਨੂੰ ਚੱਕ ਕੇ ਪਾਉਣਾ ਪੈਂਦਾ ਆਪਾਂ ਨੂੰ।
ਠੀਕ ਆ ਜੀ।
ਉਹ ਚਾਹੇ ਲੋਡਰ ਨਾਲ ਪਾ ਲਓ ਜਾਂ ਲਾ ਲਓ ਲੇਬਰ ਨਾਲ ਪਾਓ।
ਹੂੰ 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 ਯਾਨੀ ਸੱਠ ਕਿਲੋ ਤੋਂ
ਹਾਂਜੀ। ਸੱਠ ਕਿਲੋ ਤੋਂ ਚਾਰ ਸੌ ਕੇ ਜੀ ਤੱਕ ਆਪਣੇ ਲਵੇ ਮਿਲ ਜੂਗਾ ਜੀ।
ਗੱਠ ਇਹ ਬਣਾ ਦਿੰਦਾ ਚਾਰ।
ਹਾਂਜੀ ਹਾਂਜੀ, ਇਹ ਨਹੀਂ ਬਣਾਉਂਦਾ, ਇਹਦੇ ਵਿੱਚ ਮਾਡਲ ਆਉਂਦੇ ਨੇ ਜੀ।
ਓਕੇ। ਹਾਂਜੀ।
ਇਹ ਜਿਵੇਂ ਸੌ ਕੇ ਜੀ ਵਾਲਾ ਇਹ, ਇਹਦੇ ਵਿੱਚ ਛੋਟਾ ਮਾਡਲ ਆ ਗਿਆ ਸੱਠ ਕੇ ਜੀ ਵਾਲਾ, ਇਸ ਤੋਂ ਵੱਡਾ ਮਾਡਲ ਆਊ ਆਪਣੇ ਲਵੇ ਚਾਰ ਸੌ।
ਅੱਛਾ ਜੀ। ਹੂੰ। ਚਾਲ ਆ ਜਿਹੜੀ ਡਿਵੈਲਪ ਵਾਲਿਆਂ ਦੀ ਆ, ਤੇ ਆਹ ਆਪਾਂ ਦੇਖ ਸਕਦੇ ਆ ਤੇਲ ਵਾਲੀ ਟੈਂਕੀ ਆ, ਜਿਹਦਾ ਪ੍ਰਾਈਜ਼ ਇਹਨਾਂ ਨੇ ਇੱਕ ਪਚਾਸੀ ਰੱਖਿਆ। ਤੇ ਲੱਗਦੀ ਤਾਂ ਇਹ ਮਹਿੰਗੀ ਆ, ਪਰ ਇਹ 'ਚ ਫੀਚਰ ਵੀ ਨੇ। ਪੱਚੀ ਸੌ ਲੀਟਰ ਦੀ ਟੈਂਕੀ ਆ ਇਹ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇਲ ਆ ਜਿਹੜਾ ਇਹ ਬਿਜਲੀ ਨਾਲ ਕਨੈਕਟ ਹੋ ਕੇ ਸਿੱਧਾ ਪਾਊਗੀ ਤੇ ਲੀਟਰ ਵੀ ਦੱਸੂਗੀ ਵੀ ਕਿੰਨੇ ਲੀਟਰ ਪੈ ਗਿਆ। ਇਹ ਸਤਾਰਾਂ ਹਲ ਨੇ, ਤੁਸੀਂ ਦੇਖ ਸਕਦੇ ਹੋ, ਹਾਈਡ੍ਰੋਲਿਕ ਤੇ ਇਕੱਠੇ ਹੁੰਦੇ ਨੇ ਇਹ। ਇਹਦਾ ਪ੍ਰਾਈਜ਼ ਇੱਕ ਲੱਖ ਵੀਹ ਹਜ਼ਾਰ ਜਿਹੜਾ ਇਹਨਾਂ ਨੇ ਰੱਖਿਆ। ਤੇ ਰੂਟਾਵੇਟਰ ਵਗੈਰਾ ਵੀ ਇੱਥੇ ਪਏ ਨੇ, ਤੇ ਲੇਜ਼ਰ ਵੀ ਆ ਜਿਹੜਾ ਇਹਨਾਂ ਦਾ ਸੱਤ ਫੁੱਟ ਦਾ, ਉਹਦਾ ਪ੍ਰਾਈਜ਼ ਦੋ ਲੱਖ ਸੱਠ ਹਜ਼ਾਰ ਜਿਹੜਾ ਇਹਨਾਂ ਨੇ ਰੱਖਿਆ। ਤੇ ਆਹ ਦਸ ਦਸ ਦੀ ਹੈਰੋਂ ਆ ਜਿਹੜੀ ਟੌਪ ਮਾਡਲ, ਇੱਕ ਚਾਲੀ ਇਹਦਾ ਪ੍ਰਾਈਜ਼ ਆ।
ਨੌ ਨੌ
ਤੇ ਬੇਸ ਤੇ ਹੀ ਹੋਊਗਾ।
ਓਕੇ।
ਉਹ ਤੋਂ ਬਾਅਦ ਮੇਨ ਆਪਣਾ ਇਹਦੇ ਵਿੱਚ ਟਿੱਚਾ ਆ ਜਾਂਦਾ ਕੁਆਲਿਟੀ ਦਾ।
ਹਾਂਜੀ।
ਕੁਆਲਿਟੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਮਾਲ ਦੀ ਕੁਆਲਿਟੀ, ਜਿਵੇਂ ਆ ਜਾਂਦਾ ਆਪਣਾ ਟਾਟਾ ਸੇਲ ਦਾ ਮਟੀਰੀਅਲ ਸਾਰਾ ਹੀ ਟੋਟਲੀ।
ਹਾਂਜੀ, ਠੀਕ ਆ ਜੀ।
ਪੈਪ ਆਪਣਾ ਆ ਜਾਂਦਾ ਰਵਿੰਦਰਾ ਏ ਵਨ ਦਾ।
ਓਕੇ।
ਉਹ ਤੋਂ ਬਾਅਦ ਰੇਲ ਵਾਲਾ ਹਿੱਸਾ ਜੀ, ਐਸ ਟੀ ਐਲ ਦੇ ਬੋਲਟ ਤੇ ਸਟੀਲੀ ਹੱਬਾਂ ਹੋਣਗੀਆਂ, ਠੀਕ ਹੈ ਜੀ।
ਹਾਂਜੀ। ਹੂੰ। ਓਕੇ।
ਤੇ ਧੂਰੀ ਦੇ ਆਪਣੇ ਜੈਕ ਹੋਣਗੇ, ਠੀਕ ਹੈ ਜੀ।
ਠੀਕ ਆ ਜੀ।
ਤੇ ਫਿਰ ਆਪਣਾ ਆ ਜਾਂਦੀ ਆ ਮਿਗ ਵੈਲਡਿੰਗ, ਜਿਹੜੀ ਤੁਸੀਂ ਦੇਖ ਸਕਦੇ ਹੋ ਸਫਾਈ ਜਿਹੜੀ ਮਿਗ ਵੈਲਡਿੰਗ ਦੀ ਆ।
ਓਕੇ। ਹਾਂਜੀ।
ਉਹ ਤੋਂ ਬਾਅਦ ਮਿਗ ਵੈਲਡਿੰਗ ਆਪਣਾ ਸਭ ਤੋਂ ਪਹਿਲੇ ਤੇ ਆ, ਕਿਉਂਕਿ ਆਰਕ ਆਪਾਂ ਜਮੀ ਨਹੀਂ ਵਰਤਦੇ ਹੈਗੇ, ਠੀਕ ਹੈ ਜੀ।
ਹਾਂਜੀ। ਓਕੇ।
ਫਿਰ ਆਪਣਾ ਆ ਜਾਂਦਾ ਟੂ ਕੇ ਪੇਂਟ, ਤੁਸੀਂ ਮਾਰ ਸਕਦੇ ਹੋ ਗੇੜਾ, ਪੇਂਟ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ।
ਹੂੰ ਹੂੰ। ਪੇਂਟ ਦੀ ਕੁਆਲਿਟੀ ਦੇਖ ਸਕਦੇ ਹਾਂ ਆਪਾਂ ਵੀ ਟੂ ਕੇ ਪੇਂਟ ਜਿਹੜਾ ਇਹ ਵਰਤਦੇ ਨੇ, ਤੇ ਮਿਗ ਵੈਲਡਿੰਗ ਆ ਜਿਹੜੀ ਉਹ ਵਰਤਦੇ ਨੇ।
ਬਾਕੀ ਬਾਕੀ ਫੇਸ ਤੁਸੀਂ ਦੇਖ ਸਕਦੇ ਹੋ, ਆਪਣਾ ਫੇਸ ਦਿਖ ਰਿਹਾ ਇਹਦੇ ਵਿੱਚ।
ਹਾਂਜੀ ਹਾਂਜੀ, ਸ਼ੀਸ਼ੇ ਵਾਂਗ ਮੂੰਹ ਦਿਖ ਰਿਹਾ ਜਾਨੀ।
ਜਿੰਨਾ ਤੁਸੀਂ ਹਾਂ ਹੁਣ ਧੁੱਪ ਦੇ ਵਿੱਚ ਜਾਓਗੇ, ਧੁੱਪ ਵਾਲੀ ਟਰਾਲੀ ਦੇਖੋਗੇ ਤਾਂ ਉਹਦੇ ਵਿੱਚ ਤੁਹਾਨੂੰ ਸਭ ਕੁਝ ਮਤਲਬ ਕਲੀਅਰ ਦਿਖੂਗਾ।
ਹੂੰ ਹੂੰ। ਓਕੇ। ਤੇ ਆਹ ਛੋਟੀਆਂ ਟਰਾਲੀਆਂ ਦੀ?
ਇਹ ਆਪਣੀਆਂ ਜੀਪ ਵਾਲੀ ਟਰਾਲੀ ਸੇਮ ਸੇਮ ਪ੍ਰੋਸੈਸ ਆ, ਜਿਹੜਾ ਬੜੀ ਟਰਾਲੀ ਦਾ ਉਹੀ ਆਪਣਾ ਜੀਪ ਵਾਲੀ ਟਰਾਲੀ।
ਓਕੇ ਜੀ। ਠੀਕ ਆ ਜੀ।
ਇਹ ਤੋਂ ਬਾਅਦ ਆਪਾਂ ਕਲਟੀਵੇਟਰ ਬਣਾਉਂਦੇ ਆ, ਰੂਟਾਵੇਟਰ, ਲਿਫਟ ਕੈਰੀਅਰ, ਉਹ ਵੀ ਆਪਣੇ ਗਿਆਰਾਂ ਤੋਂ ਸ਼ੁਰੂ ਹੋ ਜਾਂਦੇ ਨੇ ਕਲਟੀਵੇਟਰ।
ਹਾਂਜੀ। ਓ ਹਾਂਜੀ।
ਜਿੱਦੇ ਜਿੰਨੇ ਮਤਲਬ ਕਸਟਮਰ ਦੀ ਡਿਮਾਂਡ ਆ ਵੀ ਜਿੰਨਾ ਉਹਨੇ ਕਰਾਉਣਾ ਬਣਵਾਉਣਾ ਤਾਂ ਉਹਦੇ ਉੱਤੇ ਹੀ ਬਣੂਗਾ, ਜਾਣੀ ਆਪਣਾ ਉਹਦੇ ਵਿੱਚ ਕੋਈ ਵੇਰਵਾ ਨਹੀਂ ਹੋਊਗਾ।
ਓਕੇ।
ਉਹ ਤੋਂ ਬਾਅਦ ਲੇਜ਼ਰ ਕਟਿੰਗ ਆ ਗਿਆ, ਸਾਰਾ ਕੁਛ ਜਾਣੀ ਫੈਕਟਰੀ ਦੇ ਵਿੱਚ ਹੀ ਆਪਣੇ, ਜਾਣੀ ਉੱਥੇ ਹੀ ਤਿਆਰ ਹੋ।
ਉਹ ਵੀ ਉਹ ਸਸਤੀ ਹੈ ਥੋੜ੍ਹੀ ਜਿਹੀ, ਉਹ ਚੱਲਦੀ ਨਹੀਂ ਹੈਗੀ।
ਅੱਛਾ ਜੀ।
ਇਹ ਵਧੀਆ ਵਾਰੰਟੀਦਾਰ ਚੀਜ਼ ਹੈ।
ਇਹ ਢੋਲ ਚੋਂ ਲੱਗ ਜੂ ਸਿੱਧੀ।
ਢੋਲ ਚੋਂ ਲਾਓ ਜੀ, ਪੀਪੀ ਚ ਲਾਓ, ਕਿਸੇ ਮਰਜ਼ੀ ਚੀਜ਼ ਚ ਲਾਓ, ਇਹਦਾ ਡੀਜ਼ਲ ਹੀ ਖਿੱਚਣਾ ਕਿ ਉਹਨੇ ਡੁੱਬ ਕੇ ਚੱਲਣਾ।
ਓਕੇ।
ਹਾਂ, ਨਾਲ ਇਹਦੇ ਸਵਿਚ ਵੀ ਹੈਗੀ ਹੈ ਤੇ ਇਹਨੂੰ ਬੈਟਰੀ ਨਾਲ ਅਟੈਚ ਕਰੋ, ਬਾਰਾਂ ਵੋਲਟ ਚਾਹੀਦਾ ਇਹਨੂੰ।
ਹੂੰ।
ਮੋਟਰਸਾਈਕਲ ਨਾਲ ਲਾਓ, ਗੱਡੀ ਨਾਲ ਲਾਓ, ਜਿਹੜੀ ਚੀਜ਼ ਮਰਜ਼ੀ ਨਾਲ ਲਾਓ, ਕੋਈ ਵਹਿਮ ਨਹੀਂ ਹੈਗਾ।
ਠੀਕ ਆ ਜੀ। ਹੂੰ, ਛੋਟੀ ਬੈਟਰੀ ਤੇ ਵੀ ਚੱਲ ਜੂ ਜਾਣੀ।
ਛੋਟੀ ਬੈਟਰੀ ਤੇ ਆਪਰੇਟਡ ਹੈ ਜੀ।
ਓਕੇ।
ਹਾਂ, ਉਸ ਤੋਂ ਬਾਅਦ ਆਪਣੇ ਵੱਡੇ ਮਾਡਲ ਆ ਜਾਂਦੇ ਆ।
ਹਾਂਜੀ।
ਇਹਦਾ ਜਿਵੇਂ ਹੁਣ ਇਹ ਮਾਡਲ ਹੈ, ਇਹ ਏਸੀ ਮਾਡਲ ਹੈ, ਬਿਜਲੀ ਤੇ ਚੱਲਦਾ। ਇੱਕ ਮਿੰਟ ਦਾ ਇਹਦਾ ਅੱਸੀ ਲੀਟਰ ਦਾ ਫਲੋ ਆ।
ਠੀਕ ਆ ਜੀ।
ਹਾਂ, ਇੱਕ ਮਿੰਟ ਦਾ ਇਹਦਾ ਅੱਸੀ ਲੀਟਰ ਦਾ ਫਲੋ ਆ, ਜਿੰਨਾ ਮਰਜ਼ੀ ਪਾ ਲਓ, ਕੋਈ ਵਹਿਮ ਨਹੀਂ ਹੈਗਾ, ਜਿੰਨਾ ਮਰਜ਼ੀ ਲਗਾਤਾਰ ਚਲਾ ਲਓ।
ਹੂੰ। ਓਕੇ।
ਹਾਂ, ਇਹ 'ਚ ਡਬਲ ਰੀਡਿੰਗ ਚੱਲਦੀ ਹੈ। ਇਹ ਰੀਡਿੰਗ ਹੈ ਜਿਹੜੀ ਪਰਫੈਕਟ ਚੱਲਦੀ ਰਹਿੰਦੀ ਹੈ। ਇਹ ਹੈ ਜਿਹੜੀ ਆਪਾਂ ਇਹਨੂੰ ਇੱਥੋਂ ਰੀਸੈਟ ਕਰ ਸਕਦੇ ਹਾਂ ਦੁਬਾਰੇ ਜ਼ੀਰੋ ਤੋਂ।
ਠੀਕ ਆ।
ਮੰਨ ਲਓ ਵੀ ਇਹ ਇਹ 'ਚ ਟਰੈਕਟਰ 'ਚ ਇੰਨਾ ਪੈ ਗਿਆ ਜਾਂ ਉਹ 'ਚ ਇੰਨਾ ਪੈ ਗਿਆ, ਗੱਡੀ 'ਚ ਇੰਨਾ ਪੈ ਗਿਆ, ਇਹ ਥੱਲੇ ਜਿਹੜਾ ਇਹਦਾ ਪੱਕਾ ਰਿਕਾਰਡ ਚੱਲਦਾ ਰਹੂਗਾ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹ ਹਾਂ ਹੂੰ ਹਾਂ ਉਸ ਤੋਂ ਬਾਅਦ ਡੀਸੀ ਮਾਡਲ ਆ ਗਿਆ।
ਹਾਂ ਵੀ ਇਹ ਟੋਟਲ ਆ ਗਿਆ ਥੱਲੇ, ਉੱਪਰ ਜਿੰਨਾ ਪਾਇਆ ਆਪਾਂ ਚਲਾ। ਠੀਕ ਆ ਜੀ।
ਇਹ ਛੇ ਸੌ ਵਾਟ 'ਚ ਹੈ, ਇਹ ਸੱਠ ਲੀਟਰ ਫਲੋ ਪਾਉਂਦਾ ਜੀ। ਉਸ ਤੋਂ ਬਾਅਦ ਚਾਰ ਸੌ ਵਾਟ 'ਚ ਆ ਜਾਂਦਾ, ਇਹ ਪੰਜਾਹ ਲੀਟਰ ਫਲੋ 'ਚ ਹੈ।
ਹਾਂਜੀ। ਹਾਂਜੀ।
ਇਹ ਵੀ ਡੀਸੀ ਮਾਡਲ ਹੈ।
ਓਕੇ।
ਏਸੀ ਡੀਸੀ ਦੋਨੇ ਵੀ ਹੋ ਜਾਂਦੇ ਆ। ਜਿਵੇਂ ਹੁਣ ਆਪਣੇ ਆਹ ਮਾਡਲ ਨੇ, ਜਿਹੜਾ ਇਹ ਮਾਡਲ ਹੈ, ਇਹ 'ਚ ਬਹੁਤ ਵਧੀਆ ਮੰਨ ਲਓ ਸਿਸਟਮ ਹੈ।
ਠੀਕ ਆ। ਹਾਂਜੀ।
ਤੇ ਇਹ 'ਚ ਕੀ ਹੈ, ਤੁਸੀਂ ਨੇ ਬਿਜਲੀ ਤੇ ਬੈਟਰੀ ਤੇ ਚਲਾਉਣਾ, ਬੈਟਰੀ ਤੇ ਚਲਾ ਲਓ ਇੱਥੋਂ।
ਹੂੰ ਹੂੰ ਹੂੰ। ਓਕੇ।
ਤੁਸੀਂ ਨੇ ਬਿਜਲੀ ਤੇ ਚਲਾਉਣਾ, ਇੱਥੋਂ ਇਹਨੂੰ ਬਿਜਲੀ ਤੇ ਚਲਾ ਲਓ। ਟੂ ਇਨ ਵਨ ਹੈ।
ਹੂੰ, ਜਿਵੇਂ ਟੈਂਕੀ ਵਗੈਰਾ ਤੇ ਲੱਗਿਆ ਹੋਇਆ, ਉਹ ਬੈਟਰੀ ਤੇ ਚੱਲੀ ਜਾਊਗਾ।
ਮੰਨ ਲਓ ਜੇ ਲਾਈਟ ਗਈ ਹੈ ਤਾਂ ਬੈਟਰੀ ਤੇ ਲਾ ਲਓ, ਤਾਂ ਨਹੀਂ ਫਿਰ ਬਿਜਲੀ ਤੇ ਲਾ ਲਓ।
ਹਾਂਜੀ, ਜਿਵੇਂ ਖੇਤ ਖੂਤ 'ਚ ਖੜੀ ਆ ਟੈਂਕੀ।
ਹਾਂ ਹਾਂ ਕੈਬਨ ਮਾਡਲ ਹੈ, ਵਾਟਰਪ੍ਰੂਫ ਹੈ, ਆਟੋ ਕੱਟ ਹੈ ਜੀ, ਵਧੀਆ ਹੈਵੀ ਪਾਈਪਾਂ ਨਾਲ ਹੈ।
ਓਕੇ, ਵਾਟਰਪਰੂਫ ਆ।
ਉਦੋਂ ਬਾਅਦ ਆ ਜਾਂਦਾ ਆਪਣਾ ਡਿਜੀਟਲ ਚ।
ਹਾਂਜੀ।
ਇਹ ਪਰਚੀ ਵੀ ਕੱਢਦਾ, ਡਿਜੀਟਲ ਮਾਡਲ ਆ, ਆਟੋ ਕੱਟ ਕਰਨ ਦੇ ਨਾਲ ਵਧੀਆ ਹੈਵੀ ਸੈੱਟ ਹੈ ਵੀ, ਵਾਟਰਪ੍ਰੂਫ ਚ।
ਹੂੰ ਹੂੰ। ਹੂੰ।
ਇਸ ਮੰਨ ਲਓ ਪੈਟਰੋਲ ਪੰਪ ਵਾਲੀ ਸੀਨ ਹੈ ਸਾਰਾ।
ਹਾਂਜੀ।
ਇੰਨੇ ਲੀਟਰ, ਇੰਨੇ ਪੁਆਇੰਟ, ਇੰਨੇ ਰੁਪਈਏ, ਇੰਨੇ ਪੈਸੇ, ਆਹ ਰੇਟ ਨੂੰ ਸਾਰਾ ਕੁਝ ਬਣਾ ਕੇ ਇਹਨੇ ਪਰਚੀ ਕੱਢ ਦੇਣੀ ਹੈ।
ਓਕੇ।
ਹਾਂ, ਤਾਂ ਹਣੀ ਇੱਕ ਇਹਦੇ ਤਾਰ ਪਾ ਦਿਓ ਯਾਰ। ਉਦੋਂ ਬਾਅਦ ਇਹ ਡਿਜੀਟਲ ਮਾਡਲ ਵਿਦਆਊਟ ਪਰਚੀ ਆ ਗਿਆ ਜੀ।
ਠੀਕ ਹੈ ਜੀ।
ਇਹ 'ਚ ਵੀ ਹੈਵੀ ਮੋਟਰ ਲਾਈ ਹੈ, ਇੱਕ ਮਿੰਟ ਦਾ ਅੱਸੀ ਲੀਟਰ ਫਲੋ ਹੈ ਇਹਦਾ।
ਹਾਂਜੀ।
ਉਦੋਂ ਬਾਅਦ ਡੀਸੀ ਮਾਡਲ ਆ ਜਾਏਗਾ, ਇਹਦਾ ਇੱਕ ਮਿੰਟ ਦਾ ਪੰਜਾਹ ਲੀਟਰ ਫਲੋ ਹੈ, ਇਹ ਵੀ ਮੰਨ ਲਓ ਉਹਦੇ ਵਾਸਤੇ ਆ ਗਿਆ, ਡਿਜੀਟਲ 'ਚ ਆ ਗਿਆ ਇਹ।
ਓਕੇ। ਠੀਕ ਹੈ ਜੀ। ਹਾਂਜੀ।
ਉਦੋਂ ਬਾਅਦ ਆ ਗਿਆ ਆਪਣਾ ਇਹ ਚੀਜ਼ ਹੈ ਜਿਹੜੀ, ਇਹ ਬਿਲਕੁਲ ਜਮਾਂ ਮੰਨ ਲਓ ਫੁੱਲ ਹਾਈ ਐਕੂਰੇਸੀ 'ਚ ਹੈ, ਸੋਨਟ ਵਾਲਾ, ਇੱਕ ਤੁਪਕੇ ਦਾ ਵੀ ਫਰਕ ਨਹੀਂ ਪਊਗਾ।
ਠੀਕ ਹੈ ਜੀ।
ਹਾਂ, ਵਧੀਆ ਕੈਬਨ 'ਚ, ਬੰਦ ਕੈਬਨ 'ਚ ਤੁਸੀਂ ਹੈਵੀ ਮੋਟਰ ਲੱਗੀ ਹੈ ਤੇ
ਹੂੰ, ਕੀ ਇਹਦੀ ਰੇਂਜ ਆ ਵੀਰੇ?
ਇਹਦੀ ਰੇਂਜ ਹੈ ਜੀ ਛੱਬੀ ਹਜ਼ਾਰ ਰੁਪਏ।
ਓਕੇ, ਛੱਬੀ ਹਜ਼ਾਰ।
ਹਾਂ, ਉਸ ਤੋਂ ਬਾਅਦ ਜੇ ਕਿਸੇ ਨੇ ਵਿਦਆਊਟ ਮੀਟਰ ਲੈਣਾ, ਆਪਣੇ ਲਈ ਵਿਦਆਊਟ ਮੀਟਰ ਪਏ ਆ।
ਹੂੰ
ਇਹ ਜਿਵੇਂ ਆਹ ਆ ਗਿਆ, ਇੱਕ ਮਿੰਟ ਦਾ ਪੰਜਾਹ ਲੀਟਰ ਫਲੋ, ਵਧੀਆ ਹੈਵੀ ਪਾਈਪਾਂ ਨਾਲ ਆਟੋ ਕੱਟ ਕਰਨਾ ਹੈ।
ਹੂੰ, ਇਹਨਾਂ ਦਾ ਰੇਟ ਵੀ ਘੱਟ ਹੋਊਗਾ।
ਬਸ ਇਹ ਇਹ 'ਚ ਇਹਦਾ, ਹਾਂ, ਇਹਦਾ ਪ੍ਰਾਈਸ ਘੱਟ ਜਾਂਦਾ ਉਹਦੇ ਨਾਲੋਂ।
ਹਾਂਜੀ।
ਇਹ ਪਚੱਤਰ ਸੌ, ਪੈਂਹਠ ਸੌ, ਉਹ ਪੱਚੀ ਸੌ ਵਾਲੀ ਮੱਛੀ ਆਏਗੀ, ਤੁਹਾਨੂੰ ਦੇਖ ਲਈ।
ਠੀਕ ਆ, ਠੀਕ। ਓਕੇ।
ਹਾਂ, ਵਧੀਆ ਆਟੋ ਕੱਟ ਸਿਸਟਮ ਨੇ, ਵਿਦਆਊਟ ਰੀਡਿੰਗ, ਮੰਨ ਲਓ ਜਿਹਨੇ ਇਕੱਲਾ ਤੇਲ ਹੀ ਪਾਉਣਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਹੂੰ। ਧੰਨਵਾਦ।
ਜਿਹੜੇ ਵੀਰਾਂ ਦਾ ਆਪਦਾ ਡੈਰੀ ਫਾਰਮ ਆ, ਉਹਨਾਂ ਲਈ ਇਹ ਮਸ਼ੀਨ ਫਾਇਦੇਮੰਦ ਹੋ ਸਕਦੀ ਆ, ਕਿਉਂਕਿ ਆਪਦੀ ਪੈਕਿੰਗ ਕਰਕੇ ਜੇ ਵੇਚੋਗੇ ਤਾਂ ਵੱਧ ਮੁਨਾਫਾ ਜਿਹੜਾ ਕਮਾਇਆ ਜਾ ਸਕਦਾ। ਇਹ ਘਿਓ ਪੈਕਿੰਗ ਵਾਸਤੇ ਮਸ਼ੀਨ ਆ ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਮਸਾਲੇ ਪੈਕ ਕਰਨੇ ਨੇ ਤਾਂ ਉਹ ਵੀ ਇਹ ਕਰ ਸਕਦੀ ਆ। ਤੇ ਆਹ ਜਿਹੜਾ ਅੱਗੇ ਆ ਮਸ਼ੀਨ, ਇਹ ਦੁੱਧ ਪੈਕਿੰਗ ਵਾਸਤੇ ਆ।
ਉਹ ਨਹੀਂ ਜਾਂਦੀ।
ਕੋਰੀਆ ਤੋਂ ਜਿਹੜੇ ਰਿਸਰਚਰ ਨੇ ਜਾਂ ਸਾਇੰਟਿਸਟ ਵਗੈਰਾ ਨੇ, ਉਹ ਇੱਥੇ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਜਿਹੜਾ ਇਹ ਸ਼੍ਰੀ ਲਕਸ਼ਮੀ ਪੈਕਿੰਗ ਇੰਡਸਟਰੀ ਵਾਲੇ ਨੇ, ਜਿਹੜੇ ਇਹ ਦੁੱਧ ਵਾਸਤੇ ਪੈਕਿੰਗ ਵਾਸਤੇ ਮਸ਼ੀਨ ਆ ਜਿਹੜੀ ਇਹਨਾਂ ਨੇ ਬਣਾਈ ਆ, ਤੇ ਉੱਪਰ ਜਿਹੜਾ ਸਾਰਾ ਕੁਝ ਪ੍ਰਿੰਟ ਵਗੈਰਾ ਵੀ ਮਸ਼ੀਨ ਇਹ ਕਰਦੀ ਆ ਤੇ ਦੁੱਧ ਨੂੰ ਪੈਕ ਕਰਦੀ ਆ। ਇੱਥੇ ਤੁਸੀਂ ਭਰ ਕੇ ਜੋ ਵੀ ਪ੍ਰਿੰਟ ਕਰਨਾ ਉਹ ਇੱਥੇ ਲਿਖ ਸਕਦੇ ਹੋ, ਨੇਮ ਵਗੈਰਾ ਤੇ ਕੁਆਂਟਿਟੀ ਜਾਂ ਪ੍ਰਾਈਜ਼ ਵਗੈਰਾ ਦੁੱਧ ਦਾ। ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਜਿਹੜੀ ਹੋਰ ਜਾਣਕਾਰੀ ਵੀ ਲੈ ਸਕਦੇ ਹੋ। ਤੇ ਆਹ ਬਾਹਰ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮਸ਼ੀਨਰੀ ਦੀਆਂ ਸਾਰੀਆਂ ਸਟਾਲਾਂ ਨੇ ਜਿਹੜੀਆਂ ਉਹ ਬਾਹਰਲੇ ਪਾਸੇ ਹੀ ਅਵੇਲੇਬਲ ਨੇ। ਤੇ ਆਉਣ ਵਾਲੇ ਮਹੀਨੇ 'ਚ ਜਿਹੜੇ ਕਾਫੀ ਕਿਸਾਨ ਮੇਲੇ ਹੋਰ ਵੀ ਆ ਰਹੇ ਨੇ, ਤੇ ਆਪਾਂ ਮਿਲਾਂਗੇ ਤੁਹਾਨੂੰ ਹੋਰ ਕਿਸਾਨ ਮੇਲਿਆਂ ਤੇ। ਤੇ ਹੁਣ ਆਪਾਂ ਬਲੌਗ ਨੂੰ ਐਂਡ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਹੋਰ ਕਿਸਾਨ ਮੇਲਿਆਂ ਤੇ ਹੋਰ ਜਾਣਕਾਰੀ ਲੈ ਕੇ। ਧੰਨਵਾਦ।